ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਾ ਪ੍ਰੀਤਮ ਪੰਡਤ ਸ਼ਿਵਦੱਤ ਦਾ ਪ੍ਰੇਮ ਤੇ ਰਾਜਾ ਫ਼ਤਿਹ ਚੰਦ ਮੈਣੀ ਦਾ ਉਧਾਰ। ਅੰਮ੍ਰਿਤ ਵੇਲਾ, ਗੰਗਾ ਦਾ ਕਿਨਾਰਾ, ਠੰਡੀ ਠੰਡੀ ਹਵਾ, ਪਾਣੀ ਦੀਆਂ ਉੱਠਦੀਆਂ ਲਹਿਰਾਂ ਦਿਲ ਨੂੰ ਕਿਸੇ ਵਜੂਦ ਵਿੱਚ ਲਿਆ ਰਹੀਆਂ ਸਨ। ਕੋਈ ਪ੍ਰੀਤਾਂ ਦਾ ਵਣਜਾਰਾ ਆਪਣੇ ਪਿਆਰੇ ਦੀ ਯਾਦ ਵਿੱਚ ਮਗਨ ਬੈਠਾ ਹੈ। ਨੇਤਰ ਬੰਦ, ਪਿਆਰੇ ਦੇ ਜਲਾਲ ਮੂੰਹੋਂ ਕਹੇ ਬਿਨਾਂ ਅੰਦਰਲੇ ਭੇਵ ਹੰਝੂਆਂ ਰਾਹੀਂ ਜ਼ਾਹਰ ਹੋ ਰਹੇ ਹਨ। ਅੰਦਰ ਦਾ ਬਿਰਹਾ ਪਾਣੀ ਦੀਆਂ ਬੂੰਦਾਂ ਸੁਣ ਕੇ ਅੱਖੀਆਂ ਟਪਕ ਰਿਹਾ ਹੈ। ਗੰਗਾ ਦੇ ਕਿਨਾਰੇ ਬੈਠਾ ਲਾਏ ਕੇ ਸਮਾਧੀ ਕੋਈ ਹਰੇ ਰਾਮ ਹਰੇ ਰਾਮ ਰਾਮ ਹੈ ਪੁਕਾਰਦਾ। ਚਿਹਰੇ ਤੇ ਜਲਾਲ ਅਤੇ ਨੈਣਾਂ ਵਿੱਚੋਂ ਨੀਰ ਜਾਵੇ ਗਰਮ ਗਰਮ ਹੰਝੂ ਠੰਡੇ ਵਹਿਣ ਵਿੱਚ ਠਾਰਦਾ। ਰੱਬ ਦੇ ਪੁਜਾਰੀਆਂ ਰੱਬੀ ਨੂਰ ਹੈ ਪਛਾਣ ਲਿਆ ਤੇ ਹੀ ਤੂੰ ਹੀ ਕੂਕੇ ਬੈਠਾ ਬੱਧਾ ਪ੍ਰੇਮ ਤਾਰ ਦਾ। ਸੀਤਲ ਜੀ ਕਰੇ ਪਿਆ ਪੰਡੇਰ, ਸੀਤਲ ਜੀ ਕਰੇ ਪਿਆ ਡੰਡੌਤ ਹਰੀ ਬਾਲ ਅੱਗੇ। ਪੰਡਤ ਬਿਰਧ ਪੂਜਨੀਕ ਹੈ ਸੰਸਾਰ ਦਾ। ਜਿਹਦੇ ਸਾਹਮਣੇ ਅਨੇਕਾਂ ਸਿਰ ਝੁਕਦੇ ਸਨ, ਅੱਜ ਉਹ ਸਿਰ ਕਿਸੇ ਦੇ ਸਾਹਮਣੇ ਝੁਕ ਰਿਹਾ ਹੈ। ਕਦੇ-ਕਦੇ ਨੇਤਰ ਝਮਕਦਾ ਹੈ, ਉਦਾਲੇ ਨਿਗਾਹ ਮਾਰਦਾ ਹੈ ਤੇ ਫੇਰ ਬੰਦ ਕਰ ਲੈਂਦਾ ਹੈ। ਦਿਲ ਵਿੱਚ ਗਿਣਤੀਆਂ ਹਨ, ਪਰ ਹਰ ਵਿਚਾਰ ਵਿੱਚ ਕੋਈ ਇੱਕ ਜੋਤ ਕੰਮ ਕਰ ਰਹੀ ਹੈ। ਕਦੇ ਉਸ ਦੇ ਧਿਆਨ ਵਿੱਚ ਪ੍ਰੀਤਮ ਚੱਕਰ ਗਦਾ ਲਈ ਵਿਸ਼ਨੂੰ ਰੂਪ ਧਾਰੀ ਚਲਾ ਆ ਰਿਹਾ ਹੈ। ਕਦੇ ਪ੍ਰੀਤਮ ਕੁੱਠੇ ਨਿਮਾਣੇ ਸੁਦਾਮੇ ਦੇ ਚੌਲ ਖੋਹ ਕੇ ਖਾ ਰਿਹਾ ਹੈ। ਕਦੇ ਭੀਲਣੀ ਦੇ ਸ਼ੇਰਾਂ ਤੇ ਰੀਝ ਰਿਹਾ ਹੈ, ਕਦੇ ਭੀਲਣੀ ਦੇ ਬੇਰਾਂ ਤੇ ਰੀਝ ਰਿਹਾ ਹੈ ਤੇ ਕਦੇ ਸਿਲ ਰੂਪੀ ਅਹਿਲਿਆ ਨੂੰ ਚਰਨ ਛੁਹਾ ਕੇ ਤਾਰ ਰਿਹਾ ਹੈ। ਪਰ ਜਦ ਅੱਖਾਂ ਖੁੱਲ੍ਹਦੀਆਂ ਹਨ, ਉਹੀ ਇਕੱਲਾ ਬਿਰਧ ਬਾਬਾ ਸ਼ਿਵਦੱਤ ਰਹਿ ਜਾਂਦਾ ਹੈ। ਬੁੱਲ੍ਹ ਖੁੱਲ੍ਹਦੇ ਹਨ ਤਾਂ ਅਰਦਾਸ ਸ਼ੁਰੂ ਹੁੰਦੀ ਹੈ। ਲੋਕੀ ਆਖਦੇ ਗੁਰੂ ਪੀਰ ਤੈਨੂੰ, ਪਾਸੇ ਵਿਸ਼ਨੂੰ ਦਾ ਖਾਸ ਅਵਤਾਰ ਮੈਨੂੰ। ਬਿਰਧ ਵਾਂਗ ਨਿਮਾਣਾ ਹੈ ਤੜਪਦਾ ਹਾਂ, ਤਾਰੋ ਰੂਪ ਧਰ ਕ੍ਰਿਸ਼ਨ ਮੁਰਾਰ ਮੈਨੂੰ। ਮੈਂ ਹਾਂ ਭੀਲਣੀ ਦੇ ਵਾਂਗ ਅਤਿ ਹੀਣਾ, ਬਣ ਕੇ ਰਾਮ ਜੀ ਦਿਓ ਦੀਦਾਰ ਮੈਨੂੰ। ਪੱਥਰ ਵਾਂਗਰਾਂ ਚਰਨ ਛੁਹਾ ਆਪਣੇ, ਪ੍ਰੀਤਮ ਤਾਰ ਮੈਨੂੰ, ਪ੍ਰੀਤਮ ਤਾਰ ਮੈਨੂੰ। ਗੁਣ ਸਮਝੋ ਜਾਂ ਔਗਣ, ਇਹ ਪ੍ਰੀਤ ਵਿੱਚ ਖਸਬ ਹੈ ਅਤੇ ਯਾਦ ਭੁਲਾਇਆ ਭੁੱਲਦੀ ਨਹੀਂ ਤੇ ਯਾਦ ਕੀਤਿਆਂ ਘਟਦੀ ਨਹੀਂ। ਇਸ ਅੱਗ ਨੂੰ ਜਿਉਂ-ਜਿਉਂ ਧੁਖਾਓ, ਇਸ ਦੀ ਉਮਰ ਵਧਦੀ ਹੈ ਤੇ ਜਿਉਂ-ਜਿਉਂ ਵੇਲੇ ਸੇਕੋ, ਸੇਕ ਵਧੇਰੇ ਹੁੰਦਾ ਹੈ। ਜਿਉਂ-ਜਿਉਂ ਪਿਆਰੇ ਨੂੰ ਯਾਦ ਕਰੋ, ਵੇਲਣ ਦੀ ਖਿੱਚ ਜ਼ੋਰਦਾਰ ਹੁੰਦੀ ਜਾਂਦੀ ਹੈ। ਇਹ ਹਾਲ ਸ਼ਿਵਦੱਤ ਪੰਡਤ ਜੀ ਦਾ ਹੈ। ਦਿਲ ਵਿੱਚ ਜਲਣ ਪਲੋਂ ਪਲ ਵਧਦੀ ਜਾ ਰਹੀ ਹੈ। ਵਿਯੋਗ ਨੇ ਨਿਢਾਲ ਕਰ ਦਿੱਤਾ ਹੈ। ਲੱਗੀ ਚੋਟ ਬਿਰਹੋਂ ਦੀ ਦਿਲ ਨੂੰ ਟਿਕਣ ਨਾ ਦਿੰਦੀ ਏ। ਲੱਗੀ ਚੋਟ ਬਿਰਹੋਂ ਦੀ ਦਿਲ ਨੂੰ ਟਿਕਣ ਨਾ ਦਿੰਦੀ ਏ। ਔਖਾ ਜਿਉਣਾ ਸੱਲ ਵਿਛੋੜੇ ਵਾਲੇ ਜਰ ਕੇ। ਇਧਰ ਰੈਣ ਅਖੇਰਾ ਮਿਲਿਆ ਸਾਂਤ ਪਿਆਰੇ ਨੂੰ। ਇਧਰ ਰੈਣ ਅਖੇਰਾ ਮਿਲਿਆ ਬਾਝ ਪਿਆਰੇ ਦੇ। ਉਧਰ ਪਿਆਰਾ ਮਿਲਦਾ ਲੌ ਇਸ਼ਕ ਦੀ ਤਰ ਕੇ। ਵਿਗੜੇ ਪੰਧ ਸੁਣੀਂਦੇ ਔਖੀ ਘਾਟੀ ਪ੍ਰੇਮ ਦੀ। ਜਿਸਨੇ ਪਾਇਆ ਪ੍ਰੀਤਮ ਪਾਇਆ ਜਿਉਂਦੇ ਮਰ ਕੇ। ਔਗਣ ਹਾਰੇ ਦੇ ਵਿੱਚ ਗੁਣ ਤਾਂ ਸਾਹਿਬਾ ਕੋਈ ਨਹੀਂਗਾ। ਆਪੇ ਮਿਲ ਪਊ ਦਾਤਾ ਤਰਸ ਦੁਖੀ ਤੇ ਕਰਕੇ। ਉਧਰ ਕਲਗੀਆਂ ਵਾਲੇ ਖਿੱਚੇ ਤਾਰ ਪ੍ਰੇਮ ਦੀ। ਪਹੁੰਚੇ ਗੰਗਾ ਕੰਢੇ ਰੂਪ ਕ੍ਰਿਸ਼ਨ ਦਾ ਧਰ ਕੇ। ਲੀਲਾ ਵੇਖੋ ਸੰਗਤੇ ਬਾਲਕ ਸ਼ਾਮ ਅਵਤਾਰ ਦੀ। ਬੋਲਿਆ ਪੰਡਤ ਦਾ ਮਨ ਝਾਤ ਕੰਨਾਂ ਕੋਲ ਕਰਕੇ। ਕਲਗੀਆਂ ਵਾਲੇ ਦੇ ਵਿੱਚ ਦਰਸ਼ਨ ਪਾ ਕੇ ਸ਼ਾਮ ਦਾ, ਕਰਦਾ ਦੱਦੇ ਅਰਜ਼ੋਈਆਂ ਸਿਰ ਚਰਨਾਂ ਤੇ ਧਰ ਕੇ। ਦਰਸ਼ਨ ਪਾ ਕੇ ਸੜਦੇ ਸੀਨੇ ਸੀਤਲ ਹੋ ਗਏ ਨੇ। ਤੇਰੇ ਪ੍ਰੇਮ ਬਚਾਇਆ ਪ੍ਰੀਤਮ ਦੁਆਰੇ ਹਰ ਕੇ।
ਇੱਕ ਝਾਤ ਨੇ ਮਨ ਮੋਹ ਲਿਆ। ਪੰਡਤ ਦੀਵਾਨਾ ਹੋ ਗਿਆ, ਕਿਸੇ ਰੰਗ ਵਿੱਚ ਰਤਾ ਪਿਆ। ਇਸ ਦੀਵਾਨਗੀ ਦੀਆਂ ਘਰ ਘਰ ਗੱਲਾਂ, ਘਰ ਘਰ ਉਪਮਾ, ਘਰ ਘਰ ਸ਼ਰਧਾ, ਪੂਜਾ ਅੱਗੇ ਨਾਲੋਂ ਵਧੇਰੇ ਹੋਣ ਲੱਗ ਪਈ। ਪਰ ਜਿੱਥੇ ਅੱਗੇ ਦਿਲ ਪੂਜਾ ਕਰਾ ਕੇ ਖੁਸ਼ ਹੁੰਦਾ ਸੀ, ਹੁਣ ਕਿਸੇ ਬ੍ਰਹਮ ਸ਼ਕਤੀ ਦੀ ਪੂਜਾ ਕਰਦਾ ਨਹੀਂ ਰੱਜਦਾ। ਉਹ ਆਪ ਬਾਲਾ ਪ੍ਰੀਤਮ ਦੀ ਪੂਜਾ ਕਰਦਾ ਤੇ ਲੋਕਾਂ ਨੂੰ ਪੂਜਾ ਕਰਨ ਦੀ ਪ੍ਰੇਰਣਾ ਕਰਦਾ। ਥੋੜ ਤੋਂ ਲੋੜ ਬੜੀ ਚੀਜ਼ ਹੁੰਦੀ ਹੈ। ਇਹ ਬਾਦਸ਼ਾਹਾਂ ਨੂੰ ਮੰਗਤੇ ਤੇ ਜ਼ੋਰਾਵਰਾਂ ਨੂੰ ਅਧੀਨ ਬਣਾ ਲਿਆ ਕਰਦੀ ਹੈ। ਰਾਜਾ ਫ਼ਤਿਹ ਚੰਦ ਮੈਣੀ ਤੇ ਉਹਦੀ ਰਾਣੀ ਦਰ ਦਰ ਭਟਕਦੇ ਅੱਜ ਸ਼ਿਵਦੱਤ ਦੇ ਦਰ ਵੀ ਪਹੁੰਚੇ। ਦੋਹਾਂ ਨੂੰ ਪੁੱਤਰ ਦੀ ਲਾਲਸਾ ਨੇ ਫ਼ਕੀਰ ਬਣਾ ਛੱਡਿਆ ਸੀ। ਦੋਵੇਂ ਜਾਚਕਾਂ ਵਾਂਗ ਪੱਲਾ ਪਾ ਕੇ ਇਸ ਤਰ੍ਹਾਂ ਅਰਦਾਸ ਕਰਨ ਲੱਗੇ। ਰਾਜਾ ਰਾਣੀ ਦੋਵੇਂ ਗੱਲਾ ਪਾਏ ਕੇ, ਰਾਜਾ ਰਾਣੀ ਦੋਵੇਂ ਗਲ ਵਿੱਚ ਪੱਲਾ ਪਾਏ ਕੇ, ਸ਼ਿਵਦੱਤ ਤਾਈਂ ਆਖਦੇ ਸੁਣਾਏ ਕੇ। ਰਾਜਾ ਰਾਣੀ ਦੋਵੇਂ ਗਲ ਪੱਲਾ ਪਾਏ ਕੇ, ਸ਼ਿਵਦੱਤ ਤਾਈਂ ਆਖਦੇ ਸੁਣਾਏ ਕੇ, ਹਾਰ ਕੇ ਤੁਸਾਂ ਦੇ ਦਰ ਡਿੱਗੇ ਆਣ ਕੇ, ਪੰਡਤ ਜੀ ਰੱਖ ਲਓ ਨਿਮਾਣੇ ਜਾਣ ਕੇ। ਹੋਰ ਨਾਹੀਂ ਥੋੜ ਬਸ ਕਮੀ ਲਾਲ ਦੀ, ਪਿੱਛੇ ਸੁਆਮੀ ਦੇ ਇੱਕ ਬਾਲ ਦੀ। ਮਾਲੀ ਝੋਲੀ ਪੁੱਤਰ ਦਾ ਖੈਰ ਪਾਈਏ ਜੀ, ਤੇਰੇ ਦਰਵਾਜ਼ਿਓਂ ਨਾ ਖਾਲੀ ਜਾਈਏ ਜੀ। ਤੇਰੀ ਮਿਹਰ ਨੇ ਜਗਤ ਸੇਠ ਤਾਰਿਆ, ਮਾਧੋ ਵਾਲਾ ਬੇੜਾ ਬੰਨੇ ਲਾਇਆ ਪਿਆਰਿਆ। ਤੇਰਾ ਜਸ ਸਾਰਾ ਹੈ ਜਹਾਨ ਗਾਵਦਾ, ਹਰ ਕੋਈ ਮੰਗੀਆਂ ਮੁਰਾਦਾਂ ਪਾਵਦਾ। ਹੇ ਮਿਹਰਾਂ ਦੇ ਮਾਲਕ ਪੰਡਤ, ਦਇਆ ਕਰੋ। ਦੁਨੀਆ ਦੇ ਦਰ ਬੰਦ ਨਹੀਂ ਸੋਭਦੇ ਤੇਰੇ ਦਰਵਾਜ਼ਿਓਂ, ਦਾਨੀਆਂ ਦੇ ਦਰ ਬੰਦ ਨਹੀਂ ਸੋਭਦੇ ਤੇਰੇ ਦਰਵਾਜ਼ਿਓਂ। ਜਗਤੇ ਸੇਠ ਦੇ ਸੁੱਕੇ ਬੂਟੇ ਨੂੰ ਫਲ ਲੱਗ ਸਕਦਾ ਹੈ, ਤਾਂ ਸਾਡੇ ਤੇ ਵੀ ਕਿਰਪਾ ਕਰੋ। ਤੇਰੀ ਦਿਆਲਤਾ ਨਾਲ ਮਾਧੋ ਦੇ ਘਰ ਉਜਾਲਾ ਹੋ ਸਕਦਾ ਹੈ, ਤਾਂ ਸਾਡੇ ਭਾਗਾਂ ਵਿੱਚ ਵੀ ਦੋ ਲਕੀਰਾਂ ਮਾਰ ਦਿਓ। ਅਸੀਂ ਗੁਨਾਹਗਾਰ ਹਾਂ, ਅਪਰਾਧੀ ਹਾਂ, ਪਾਪੀ ਹਾਂ, ਪਰ ਆਪ ਤਾਂ ਬਖਸ਼ਿੰਦ ਹੋ। ਇਹ ਕਹਿੰਦੇ ਹੋਏ ਰਾਜਾ ਤੇ ਰਾਣੀ ਪੰਡਤ ਦੇ ਚਰਨਾਂ ਤੇ ਡਿੱਗ ਪਏ।
ਪੰਡਤ ਦੇ ਨੇਤਰ ਕਿਸੇ ਰੰਗ ਵਿੱਚ ਬੰਦ ਸਨ। ਉਹ ਹੋਰ ਦਿਲਾਂ ਵਿੱਚ ਪ੍ਰੇਮ ਜੋਤ ਜਗਾਉਣ ਦੀ ਸੋਚ ਰਿਹਾ ਸੀ। ਨੇਤਰ ਖੁੱਲ੍ਹੇ ਤਾਂ ਉਸਨੇ ਇਉਂ ਮੂੰਹੋਂ ਕਿਹਾ ਜੀ। ਸੁਣ ਕੇ ਬਾਤ ਕਿਹਾ ਸ਼ਿਵਦੱਤ, ਸੁਣ ਕੇ ਬਚਨ ਪਿਆਰੇ, ਇਹ ਸਭ ਚੋਜ ਉਸੇ ਦੇ ਜਿਸਨੇ ਕਈ ਸਵਾਲੀ ਤਾਰੇ। ਸਭ ਨੂੰ ਫਲ ਦੇਵਣ ਨੂੰ ਮੰਗੇ ਦਾਤਾ ਦੇਵਣ ਹਾਰੇ। ਉਹਦੇ ਅੱਗੇ ਨਿਉਣ ਪੈਗੰਬਰ, ਮੈਂ ਤੂੰ ਕੌਣ ਵਿਚਾਰੇ। ਭਿਖਾਰੀ ਤੇ ਬੱਚਾ ਨਹੀਂ ਜਾਣਦੇ ਕਿ ਉਹ ਕੀ ਕੁਛ ਹੈ। ਉਹਨਾਂ ਦਾ ਸੁਭਾਅ ਮੰਗੀ ਜਾਣ ਤੇ ਪੱਕਾ ਹੁੰਦਾ ਹੈ। ਰਾਜਾ ਵੀ ਇਹ ਸੁਣ ਕੇ ਪ੍ਰਸੰਨ ਨਾ ਹੋਇਆ। ਉਹ ਉਸੇ ਰਸ ਸਵਾਲੀ ਵਾਂਗ ਕੁੰਡੀ ਖੜਕਾਈ ਗਿਆ ਤੇ ਸ਼ਿਵਦੱਤ ਨੂੰ ਬਹੁਤ ਯਕੀਨ ਦਿਵਾਇਆ। ਤਾਂ ਰਾਜਾ ਕਹਿਣ ਲੱਗਾ, ਹੇ ਦੇਵਤਾ, ਦੱਸ ਉਹ ਕੌਣ ਰੱਬੀ ਜੋਤ ਹੈ ਜਿਹਦੇ ਅੱਗੇ ਤੂੰ ਵੀ ਇੱਕ ਸਵਾਲੀ ਹੈ? ਅੱਗੋਂ ਰਾਜਾ ਬੋਲਦਾ ਸੀਸ ਨਿਵਾਏ ਕੇ, ਕੌਣ ਹੈ ਬਲੀ ਅਵਤਾਰ ਉਹ ਦੱਸ ਸਮਝਾ ਕੇ। ਅੱਗੋਂ ਰਾਜਾ ਬੋਲਦਾ ਏ ਸੀਸ ਨਿਵਾ ਕੇ, ਕੌਣ ਬਲੀ ਅਵਤਾਰ ਉਹ ਦੱਸ ਸਮਝਾ ਕੇ। ਦਰ ਉਹਦੇ ਜਾ ਕੇ ਕਹਾਂ ਮੈਂ ਧੂਣੀ ਤਾ ਕੇ, ਦਰ ਉਹਦੇ ਤੇ ਜਾ ਕੇ ਬਹਾਂ ਮੈਂ ਧੂਣੀ ਤਾ ਕੇ। ਚਰਨ ਪਕੜ ਲਾਂ ਉਸ ਦੇ ਗਲ ਪੱਲਾ ਪਾ ਕੇ। ਇੱਕ ਪੁੱਤਰ ਦੀ ਲੋੜ ਹੈ ਆਖਾਂ ਕੁਰਲਾ ਕੇ, ਕਰੋ ਸਪੁਰਦ ਗੁਰੂ ਜੀ ਫਲ ਡਾਲੀ ਲਾ ਕੇ। ਪੰਡਤ ਨੇ ਉੱਤਰ ਦਿੱਤਾ, ਜਿਹਦੇ ਪ੍ਰਗਟ ਹੋਣ ਕਰਕੇ ਪਾਪੀ ਰੂਪੀ ਹਨੇਰਾ ਨਹੀਂ ਰਿਹਾ, ਜਿਸ ਦੇ ਦਰਸ਼ਨ ਕਰਕੇ ਸਾਰੀ ਦੁਨੀਆ ਵਿੱਚ ਠੰਡ ਵਰਤ ਰਹੀ ਹੈ, ਜੋ ਕੰਗਾਲਾਂ ਨੂੰ ਸ਼ਾਹ ਤੇ ਗੁਲਾਮਾਂ ਨੂੰ ਆਜ਼ਾਦ ਕਰਨ ਵਾਸਤੇ ਆਇਆ ਹੈ, ਜੋ ਮੁਰਦਿਆਂ ਨੂੰ ਮਰ ਕੇ ਜਿਊਣ ਦਾ ਬਲ ਦੱਸਣ ਆਇਆ ਹੈ, ਉਹੀ ਜੋ ਘਟ ਵਿੱਚ ਵਸਦਾ ਹੈ, ਉਹੀ ਹੰਕਾਰ ਤੋਂ ਖਾਲੀ ਦਿਲਾਂ ਵਿੱਚ ਬਿਨਾਂ ਬੁਲਾਏ ਆ ਵਸਦਾ ਹੈ। ਉਸੇ ਮੇਰੇ ਬਾਲਾ ਪ੍ਰੀਤਮ ਦੀ ਯਾਦ ਕਰੋ, ਧੂਣੀਆਂ ਤਪਣ ਦੀ ਲੋੜ ਨਹੀਂ, ਪਖੰਡ ਜੋ ਦਿਖਾਵੇ ਦੀ ਕੋਈ ਥਾਂ ਨਹੀਂ। ਯਾਦ ਕਰਨ ਵਾਲਿਆਂ ਕੋਲ ਉਹ ਆਪ ਚਲਾ ਆਉਂਦਾ ਹੈ।
ਬਸ ਲੋੜ ਹੈ ਪਿਆਰ ਦੀ। ਅੱਗੋਂ ਸ਼ਿਵਦੱਤ ਆਖਦਾ, ਸੁਣਿਓ ਨਾਲ ਧਿਆਨ, ਤਾਰਨ ਆਇਆ ਜਗਤ ਨੂੰ। ਓ ਤਾਰਨ ਆਇਆ ਜਗਤ ਨੂੰ, ਦੇਹ ਧਰ ਕੇ ਭਗਵਾਨ। ਬਾਲਾ ਪ੍ਰੀਤਮ ਦਾਸ ਦਾ ਪ੍ਰਗਟ, ਬਾਲਾ ਪ੍ਰੀਤਮ ਦਾਸ ਦਾ ਪ੍ਰਗਟ ਵਿੱਚ ਜਹਾਨ। ਪੀਰ ਨਬੀ ਅਵਤਾਰਿਓ, ਪੀਰ ਨਬੀ ਅਵਤਾਰਿਓ, ਰਾਮ ਰਹੀਮ ਰਹਿਮਾਨ। ਲੋੜ ਨ ਬਾਹਰੋਂ ਭਾਲ ਦੀ, ਲੋੜ ਨ ਬਾਹਰੋਂ ਭਾਲ ਦੀ, ਅੰਦਰ ਧਰੋ ਧਿਆਨ, ਆਪੇ ਦਰਸ਼ਨ ਦੇਣਗੇ, ਆਪੇ ਦਰਸ਼ਨ ਦੇਣਗੇ, ਸਾਬਤ ਰੱਖ ਈਮਾਨ। ਭਜਨ ਕਰੋ ਕਰਤਾਰ ਦਾ, ਹੇ ਭਜਨ ਕਰੋ ਕਰਤਾਰ ਦਾ, ਜਿਹ ਕੇ ਜੀਅ ਪ੍ਰਾਣ। ਸੀਤਲ ਆਸਾਂ ਪੂਰੀਆਂ, ਮਿਟ ਜਾਏ ਆਵਣ ਜਾਣ। ਦਿਲ ਵਿੱਚ ਸ਼ਾਂਤੀ ਆਈ, ਭਰੋਸਾ ਕਰਕੇ ਦੋਵੇਂ ਘਰ ਨੂੰ ਪਰਤੇ। ਆਤਮਾ ਵਿੱਚ ਵਾਹਿਗੁਰੂ ਵਸ ਗਿਆ। ਇੱਕ ਨਵੀਂ ਚਾਹ, ਨਵਾਂ ਚਾਅ ਲੈ ਕੇ ਘਰ ਆ ਵਸੀ। ਦੋਵੇਂ ਜਿੱਥੇ ਬਹਿੰਦੇ, ਜਿਸ ਹਾਲ ਵਿੱਚ ਹੁੰਦੇ, ਪਿਆਰੇ ਦੀ ਯਾਦ ਵਿੱਚ ਹੁੰਦੇ। ਅਰਦਾਸ ਵਿੱਚ ਦਿਲ ਜੁੜਦਾ ਤਾਂ ਐਉਂ ਭਾਸਦਾ ਜਿਵੇਂ ਬਾਲਾ ਪ੍ਰੀਤਮ ਅਕਾਲ ਮੂਰਤੀ ਸਾਹਮਣੇ ਖੜ੍ਹੀ ਹੋਵੇ। ਉਹ ਦੋਵੇਂ ਐਉਂ ਅਰਜ਼ੋਈਆਂ ਕਰ ਰਹੇ ਹਨ। ਦੋਵੇਂ ਰਾਜਾ ਰਾਣੀ ਬੈਠੇ ਮਹਿਲ ਅੰਨਾਂ ਨੂੰ ਦੇ, ਦੋਵੇਂ ਰਾਜਾ ਰਾਣੀ ਬੈਠੇ ਅੰਦਰ ਮਹਿਲਾਂ ਦੇ, ਦਿਲੋਂ ਹਰਦਮ ਯਾਦ ਕਰਦੇ। ਕਹਿੰਦੇ, ਆਵੋ ਦਰਸ ਦਿਖਾਵੋ ਬਾਲਾ ਪ੍ਰੀਤਮ ਜੀ, ਹੱਥ ਬੰਨ੍ਹ ਖੁੱਲ੍ਹ ਸਵਾਲੀ ਮਾਤਾ ਦਾ ਤੇਰੇ ਦਰ ਦੇ। ਤੇਰੇ ਦਰ ਤੇ ਆ ਕੇ ਮਾਧੋ ਵਰਗੇ ਤਰ ਗਏ ਨੇ। ਜਗ ਪਏ ਬੁਝੇ ਚਿਰਾਗ ਜਗ ਮੈਂ ਬਾਲੇ ਘਰ ਦੇ। ਤੇਰਾ ਦਰਸ਼ਨ ਪਾ ਕੇ ਕੋਹੜੇ ਰਾਜ਼ੀ ਹੋ ਰਹੇ ਨੇ। ਲੰਗੜੇ ਲੂਲੇ ਵੇਖੇ ਨੇ ਚੰਗਾ ਗੰਗਾ ਵਿੱਚ ਤਰਦੇ। ਤੇਰੀ ਮੋਹਣੀ ਮੂਰਤ ਮੋਹ ਲਿਆ ਵੱਡੇ ਨਵਾਬਾਂ ਨੂੰ, ਆਜਜ਼ ਹੋ ਕੇ ਸਿਰ ਚਰਨਾਂ ਉੱਤੇ ਧਰਦੇ। ਪੰਡਤ ਭਗਤਾ ਮਾਲਾ ਫੜ ਲਈ ਤੇਰੇ ਨਾਮ ਦੀ, ਭੀਖਣ ਵਰਗੇ ਸਿਜਦੇ ਕਰਮਾਂ ਤੇ ਨੇ ਕਰਦੇ। ਤੇਰੇ ਦਰ ਤੋਂ ਮੰਗੀਆਂ ਮਿਲਣ ਮੁਰਾਦਾਂ ਹਰ ਇੱਕ ਨੂੰ, ਚਰਨੀਂ ਛੂਹ ਕੇ ਜਿਉਂ ਪਏ ਹਉਮੈ ਮਰਦੇ। ਦਿੱਤੇ ਇੰਨੇ ਤੈਥੋਂ ਦਾਤਾ ਪਿਛਿਆ ਲੈ ਗਏ ਨੇ, ਸਾਡੇ ਵੱਲ ਵੀ ਕੇਰਾਂ ਨਜ਼ਰ ਮਿਹਰ ਦੀ ਕਰ ਦੇ। ਪਾ ਦੇ ਖੈਰ ਪੁੱਤਰ ਦਾ, ਮੰਨ ਫਰਿਆਦ ਸਵਾਲੀ ਦੀ।
ਸਾਡੀ ਝੋਲੀ ਦਾਤਾ ਰਹਿਮਤ ਦੇ ਨਾਲ ਭਰ ਦੇ, ਬਖਸ਼ਣਹਾਰੇ ਲੱਗੀਆਂ ਰਹਿਣ ਉਡੀਕਾਂ ਤੇਰੀਆਂ, ਹੰਝੂ ਨੈਣਾਂ ਵਿੱਚ ਸੀਤਲ ਜੀ ਝਰਦੇ। ਕਿਸੇ ਦੀ ਯਾਦ ਵਿੱਚ ਕੋਈ ਸਵਾਦ ਹੁੰਦਾ ਹੈ। ਕੋਈ ਫਾਨੀ ਚੀਜ਼ਾਂ ਦੀ ਯਾਦ ਵਿੱਚ ਇੰਨਾ ਗੁਆਚ ਜਾਇਆ ਕਰਦੇ ਹਨ ਕਿ ਜਿੱਥੇ ਕਿਸੇ ਰੱਬੀ ਰੂਹ ਨੂੰ ਯਾਦ ਹੋਵੇ, ਉਹਦਾ ਕੀ ਕਹਿਣਾ। ਦਿਲ ਟਿਕ ਗਿਆ, ਸ਼ਾਂਤ ਸਾਗਰ ਵਾਂਗ ਖਾਹਿਸ਼ਾਂ ਰੂਪੀ ਲਹਿਰਾਂ ਹੌਲੀ-ਹੌਲੀ ਗੁੰਮ ਹੁੰਦੀਆਂ ਗਈਆਂ। ਪੁੱਤਰ ਦੀ ਲਾਲਸਾ ਘਟਦੀ ਗਈ ਤੇ ਹਰ ਥਾਂ ਸਬਰ ਸੰਤੋਖ ਦੀ ਇੱਛਾ ਰਹਿਤ ਪ੍ਰੇਮ ਨੇ ਲੈ ਲਈ। ਹਰ ਤਮੰਨਾ ਮੁੱਕ ਗਈਆਂ, ਇੱਕ ਉਸ ਪ੍ਰੀਤਮ ਦੇ ਦਰਸ਼ਨ ਦੀ ਉਮੰਗ ਰਹਿ ਗਈ। ਖਾਸ ਕਰ ਰਾਣੀ ਤਾਂ ਸਦਾ ਕਹਿਣ ਵਾਲੀ ਨਾਮ ਖੁਮਾਰੀ ਵਿੱਚ ਰੰਗੀ ਰਹਿ ਗਈ। ਹਰ ਵੇਲੇ ਅਰਦਾਸ ਵਿੱਚ ਇਉਂ ਮਗਨ ਰਹਿੰਦੀ ਜੀ। ਗਲ ਵਿੱਚ ਪੱਲਾ ਪਾ ਕੇ ਕਰੇ ਅਰਦਾਸ ਮੈਣੀ, ਆਵੇ ਤਾਰਨ ਆਵੋ, ਆਵੋ ਦੇਰ ਨ ਲਾਵੋ। ਬਸ ਹੁਣ ਇੱਕ ਇੱਕ ਆਪ ਦੇ ਦੀਦਾਰ ਦੀ ਆਏ, ਚੰਨ ਜੀ ਚਕੋਰ ਵਾਂਗ ਇੰਨਾ ਤਰਸਾਵੋ ਨਾ। ਰੋਂਦਾ ਦਾ ਦੀਦਿਆਂ ਚ ਨੀਰ ਵੀ ਨਖੁੱਟ ਗਿਆ, ਮੁਖੜਾ ਨੂਰਾਨੀ ਮੇਰੇ ਨੈਣਾਂ ਤੋਂ ਛੁਪਾਵੋ ਨਾ। ਤੇਰੇ ਹੋ ਕੇ ਤੇਰੇ ਦਰ ਡਿਗੇ ਧਾਰੋ, ਮਿਹਰ ਧਾਰੋ। ਸੀਤਲੇ ਸਾਡੇ ਪਾਪਾਂ ਵੱਲ ਜੀ ਤਕਾਵੋ ਨਾ। ਅਰਦਾਸ ਕਰਦਿਆਂ ਕਰਦਿਆਂ ਨੇਤਰ ਬੰਦ ਹੋ ਜਾਂਦੇ ਨੇ ਤੇ ਸੁਰਤ ਕਿਸੇ ਅਗੰਮੀ ਦੇਸ਼ ਵਿੱਚ ਜੁੜ ਜਾਂਦੀ ਹੈ। ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਕੋਈ ਦੇਵੀ ਰੂਪ ਬਾਲਕ ਚਿਹਰੇ ਤੇ ਇਲਾਹੀ ਨੂਰ ਹੱਸੂ ਹੱਸੂ ਕਰਦਾ ਵਿਹੜੇ ਵਿੱਚ ਆ ਵੜਦਾ ਹੈ। ਪਰ ਜਦੋਂ ਅੱਖਾਂ ਖੋਲ੍ਹਦੀ ਹੈ ਤਾਂ ਬਿਰਹੋਂ ਦੇ ਦਿਲ ਵਾਂਗ ਅੰਦਰ ਬਾਹਰ ਸਭ ਸੁੰਝ ਭਾਸਦੀ ਹੈ। ਕਦੇ ਰਾਤ ਜਰਾ ਅੱਖ ਲੱਗਦੀ ਤਾਂ ਉਹੀ ਸੁੰਦਰ ਮਨ ਮੋਹਣੀ ਮੂਰਤ ਮਾਂ ਮਾਂ ਕਰਦੀ ਗੋਦੀ ਵਿੱਚ ਆ ਬਹਿੰਦੀ। ਪਰ ਜਾਂ ਅੱਖ ਖੁੱਲ੍ਹਦੀ ਤਾਂ ਲੰਘ ਗਏ ਰਾਹੀ ਦੇ ਪੈਰਾਂ ਦੇ ਨਿਸ਼ਾਨ ਵਾਂਗ ਕੇਵਲ ਯਾਦ ਹੀ ਰਹਿ ਜਾਂਦੀ। ਇਹ ਲਗਨ ਵਧਦੀ ਵਧਦੀ ਹੱਦ ਤੱਕ ਪਹੁੰਚ ਗਈ। ਰਾਣੀ ਦੀਵਾਨੀ ਹੋ ਗਈ। ਹਰ ਵੇਲੇ ਉਹ ਧੁਨ ਇਉਂ ਬਹਿਣ ਪ੍ਰੇਮ ਦੇ ਮਗਜ ਸਦਾ ਦੇ ਦਰਜੇ ਤੱਕ ਪਹੁੰਚ ਗਈ। ਵੇਖੋ ਰਾਣੀ ਗਲ ਪੱਲਾ ਪਾਈ ਕੈਸੀ ਦਿਲ ਹਿਲਾ ਦੇਣ ਵਾਲੀ ਬਾਣੀ ਵਿੱਚ ਅਰਦਾਸ ਕਰ ਰਹੀ ਹੈ। ਮਹਿਲਾਂ ਵਿੱਚ ਬੈਠੀ ਰਾਣੀ ਕੂਕ ਹੈ ਮਾਰਦੀ, ਵਾਹਿਗੁਰੂ ਵਾਹਿਗੁਰੂ ਹੈ ਹਰਦਮ ਉਚਾਰਦੀ, ਆਤਮਾ ਵਿੱਚ ਕਲਕਦੀ ਕਾਰ ਕਰਤਾਰ ਦੀ, ਤੰਤੀ ਦੇ ਨਿਆਲੇ ਇਉਂ ਦਮਕੇ ਧਰਮ ਸਤਾਰ ਦੀ।
ਕਹਿੰਦੀ ਹੋਰ ਮੰਗ ਝੱਲਣ ਦਾ ਰਿਹਾ ਨਹੀਂ ਤਾਨ ਜੀ, ਪ੍ਰੀਤਮ ਜੀ ਦਰਸ਼ਨ ਦੇਵੋ ਜਾਂਦੀ ਹੈ ਜਾਨ ਜੀ। ਓ ਪਿਆਰੇ ਜੀ ਦਰਸ਼ਨ ਦਿਖਾਵੋ। ਜਨਮਾਂ ਦੀ ਭੁੱਲ ਨੂੰ ਰੱਬਾ ਬੈਠੀ ਪਛਤਾਉਣੀ ਆਂ, ਸੱਧਰਾਂ ਦੀ ਛੱਤ ਤੇ ਬੈਠੀ ਕਾਗ ਉਡਾਉਣੀ ਆਂ, ਕਰਮਾਂ ਦੀ ਪੱਟੀ ਉੱਤੇ ਔਂਸੀਆਂ ਪਾਉਣੀ ਆਂ, ਆਂਦਿਆਂ ਰਾਹੀਆਂ ਰੀਝਾਂ ਲਾ ਲਾ ਤਕਾਉਣੀ ਆਂ। ਟੁੱਟਦੀ ਆਸ ਪੁਰਾਣੇ ਮੁੱਕਦੇ ਹਨ ਪ੍ਰਾਣ ਜੀ, ਟੁੱਟਦੀ ਆਸ ਮੇਰੇ ਮੁੱਕਦੇ ਹਨ ਪ੍ਰਾਣ ਜੀ। ਪ੍ਰੀਤਮ ਜੀ ਦਰਸ ਦਿਖਾਵੋ, ਜਾਂਦੀ ਹੈ ਜਾਨ ਜੀ, ਓ ਦਾਤਾ ਜੀ ਦਰਸ ਦਿਖਾਵੋ। ਕੱਸੀਆਂ ਨੇ ਪ੍ਰੇਮ ਤਣਾਵਾਂ ਤੁਣਕੇ ਦੇ ਡੋਰ ਨੂੰ, ਕਰਮਾਂ ਦੇ ਪਾਏ ਵਿਛੋੜੇ ਆਖਾਂ ਕੀ ਹੋਰ ਨੂੰ। ਹੋ ਗਈ ਹਾਂ ਬੰਦੀ ਲੱਭਦੀ ਪ੍ਰੇਮ ਦੇ ਚੋਰ ਨੂੰ। ਮਾਤਾ ਸਾਡਾ ਕੀ ਉਜ਼ਰ ਜੇ ਮੰਨੇ ਆਪ ਨਾ ਹੋਰ ਨੂੰ, ਸਾਡਾ ਕੀ ਉਜ਼ਰ ਜੋ ਮੰਨੋ ਆਪ ਨਾ ਜ਼ੋਰ ਨੂੰ। ਬਿਰਹੋਂ ਨੇ ਖਾ ਲਈ ਹੁਣ ਤਾਂ ਦਮ ਦੀ ਮਹਿਮਾਨ ਜੀ, ਪ੍ਰੀਤਮ ਜੀ ਦਰਸ਼ ਦਿਖਾਵੋ, ਜਾਂਦੀ ਹੈ ਜਾਨ ਜੀ, ਓ ਦਾਤਾ ਜੀ ਦਰਸ਼ ਦਿਖਾਵੋ। ਮੈਨੂੰ ਨਹੀਂ ਖਬਰ ਜਾਲ ਦੀ ਕਦ ਪ੍ਰੇਮ ਨੇ ਪਾ ਲਿਆ, ਚਾਵਾਂ ਨਾਲ ਰੋਗ ਦੇਹ ਨੂੰ ਪ੍ਰੀਤ ਦਾ ਲਾ ਲਿਆ। ਚਿਖਾ ਵਿਛੋੜੇ ਤੇ ਤਨ ਮਨ ਹੈ ਜਾਲਿਆ, ਜਿਉਂ ਜਿਸ ਲੋਕੋ ਪਰਮੋ ਬਿਰਹੋਂ ਨੇ ਖਾ ਲਿਆ। ਪ੍ਰੀਤ ਰੀਤ ਭਲਾ ਜਾਣੇ ਜਹਾਨ ਜੀ, ਪ੍ਰੀਤਮ ਜੀ ਦਰਸ਼ਨ ਦੇਵੋ, ਦਿੰਦੀ ਹੈ ਜਾਨ ਜੀ, ਪ੍ਰੀਤਮ ਜੀ ਦਰਸ ਦਿਖਾਵੋ। ਗੁਜ਼ਰੇ ਕਈ ਜਨਮ ਪਿਆਰੇ ਦੇਖੇ ਦੀਦਾਰ ਜੀ, ਐਨਾ ਵਿਛੜਿਆ ਨਹੀਂ ਜਿੰਦ ਸਕਦੀ ਸਹਾਰ ਜੀ। ਕਿਹੜੀ ਹੈ ਘੜੀ ਖਬਰ ਨਹੀਂ ਮਰ ਜੂ ਬਿਮਾਰ ਜੀ, ਮੁੜ ਗਈ ਹੈ ਮੌਤ ਖਾਲੀ ਆ ਕੇ ਕਈ ਵਾਰ ਜੀ। ਮਿਲਦਾ ਨਹੀਂ ਪਤਾ ਹੱਡਾਂ ਵਿੱਚ ਕਿੱਥੇ ਹਨ ਪ੍ਰਾਣ ਜੀ। ਪ੍ਰੀਤਮ ਜੀ ਦਰਸ ਦਿਖਾਵੋ, ਜਾਂਦੀ ਹੈ ਜਾਨ ਜੀ, ਓ ਦਾਤਾ ਜੀ ਦਰਸ ਦਿਖਾਵੋ। ਆਵੋ ਹੁਣ ਦਰਸ ਦਿਖਾਵੋ, ਹੋਰ ਤਰਸਾਵੋ ਨਾ, ਬਿਰਹਾ ਦੇ ਸੱਲੇ ਦਿਲ ਤੇ ਠੋਕਰਾਂ ਲਾਵੋ ਨਾ। ਝੱਲਣ ਦੀ ਹੱਦ ਹੁਣ ਹੋ ਗਈ, ਹੋਰ ਅਜ਼ਮਾਵੋ ਨਾ, ਸੜਦਾ ਦਿਲ ਸੀਤਲ ਕਰ ਦਿਓ, ਅੱਜ ਕੋ ਨਾ ਆਵੋ ਨਾ। ਕਹਿੰਦੇ ਜੋ ਪ੍ਰੇਮ ਕਰੇ ਸੋ ਪਾਵੇ ਭਗਵਾਨ ਜੀ, ਪ੍ਰੀਤਮ ਜੀ ਦਰਸ਼ਨ ਦੇਵੋ, ਜਾਂਦੀ ਹੈ ਜਾਨ ਜੀ, ਓ ਦਾਤਾ ਜੀ ਦਰਸ ਦਿਖਾਵੋ।
ਰਾਣੀ ਅਰਦਾਸ ਕਰਦੀ ਕਰਦੀ ਬੇਸੁੱਧ ਹੋ ਗਈ। ਦੁਨੀਆ ਵੱਲੋਂ ਸੁਰਤ ਸੌਂ ਗਈ ਤੇ ਕਿਸੇ ਪ੍ਰੇਮ ਨਗਰ ਵਿੱਚ ਜਾ ਵਸੀ। ਹੰਝੂਆਂ ਦੀ ਝੜੀ ਤੇ ਨਿਹੋਰਿਆਂ ਦੇ ਪੌਣ ਨੇ ਅਰਸ਼ਾਂ ਤੇ ਵਸਣ ਵਾਲੇ ਦਾ ਦਿਲ ਮੋਹ ਲਿਆ। ਮੇਰੇ ਬਾਲਾ ਪ੍ਰੀਤਮ ਹਾਣੀਆਂ ਦਾ ਜਥਾ ਲੈ ਮੈਣੀ ਦੇ ਘਰ ਆ ਪੁੱਜੇ। ਮਾਂ ਮਾਂ ਕਹਿੰਦੇ ਹੋਏ ਦੌੜ ਕੇ ਗੋਦੀ ਵਿੱਚ ਆ ਬੈਠੇ। ਗਲ ਨੂੰ ਜੱਫੀ ਪਾ ਲਈ ਤੇ ਹੌਲੀ ਜਿਹੀ ਕਿਹਾ, "ਮਾਂ, ਮੈਂ ਆ ਗਿਆ।" ਮੈਣੀ ਅੱਖਾਂ ਨਹੀਂ ਖੋਲ੍ਹਦੀ ਅਤੇ ਉਵੇਂ ਹੀ ਕਹਿੰਦੀ ਹੈ, "ਲਾਲ, ਤੁਸੀਂ ਅੱਗੇ ਵੀ ਐਸੇ ਤਰ੍ਹਾਂ ਕਰਦੇ ਹੋ, ਨਿੱਤ ਗੋਦੀ ਵਿੱਚ ਬਹਿ ਕੇ ਬਾਜਾਂ ਮਾਰਦੇ ਹੋ, ਪਰ ਜਦ ਮੈਂ ਦਰਸ਼ਨ ਵਾਸਤੇ ਅੱਖਾਂ ਖੋਲ੍ਹਦੀ ਹਾਂ, ਨੱਸ ਜਾਂਦੇ ਹੋ। ਮੈਂ ਹੁਣ ਅੱਖਾਂ ਨਹੀਂ ਖੋਲ੍ਹਾਂਗੀ, ਨਾ ਦਿਲ ਦੇ ਦਰਵਾਜ਼ੇ ਖੋਲ੍ਹਾਂ ਤੇ ਨਾ ਤੁਸੀਂ ਜਾਓ।" ਇਹ ਦਸ਼ਾ ਨੂੰ ਕੋਈ ਪ੍ਰੇਮੀ ਹੀ ਜਾਣ ਸਕਦਾ ਹੈ। ਜਿਸ ਦਿਲ ਵਿੱਚ ਪ੍ਰੇਮ ਉਪਜਿਆ ਹੀ ਨਹੀਂ, ਉਹ ਇਸ ਰਮਜ਼ ਨੂੰ ਕੀ ਜਾਣੇ? ਪ੍ਰੇਮ ਤੋਂ ਸੱਖਣਾ ਦਿਲ ਵੀ ਕੋਈ ਦਿਲ ਨਹੀਂ ਹੁੰਦਾ। ਹੋ ਪ੍ਰੇਮ ਦਾਤਾ, ਜਿਸ ਤੇ ਤੂੰ ਰੀਝਦਾ ਹੈ, ਉਸ ਨੂੰ ਪ੍ਰੇਮ ਬਖਸ਼ਦਾ ਹੈ। ਜਿਸ ਦਿਲ ਵਿੱਚ ਪ੍ਰੇਮ ਹੈ, ਉਸ ਦਿਲ ਵਿੱਚ ਤੂੰ ਹੈ। ਜਿਸ ਪਰ ਪ੍ਰੇਮ ਨਹੀਂ, ਉਸ ਵਿੱਚ ਤੂੰ ਨਹੀਂ। ਵੇਖ ਲਓ, ਜਿਸ ਘਟ ਮੇਂ ਪ੍ਰੇਮ ਵਸਿਆ ਹੈ, ਉਸ ਵਿੱਚ ਆਪ ਵਸ ਰਿਹਾ ਹੈ। ਮੈਣੀ ਮੀਟ ਅੱਖਾਂ ਸ਼ਿਵ ਲਾਈ ਬੈਠੀ, ਮੈਣੀ ਮੀਟ ਅੱਖਾਂ ਲਿਵ ਲਾਈ ਬੈਠੀ, ਤਾਰਨ ਵਾਸਤੇ ਚੱਲ ਤਾਰਨਹਾਰ ਆਇਆ। ਲੈ ਕੇ ਨਾਲ ਟੋਲੀ 100 ਕੁ ਹਾਣੀਆਂ ਦੀ, ਜਪਦਾ ਮੂੰਹੋਂ ਕਰਤਾਰ ਕਰਤਾਰ ਆਇਆ। ਵਿਹੜੇ ਮੈਣੀ ਦੇ ਆਣ ਕੇ ਚਰਨ ਪਾਏ, ਸੁੰਜੇ ਮਹਿਲ ਨੂੰ ਲਾਉਣ ਬਹਾਰ ਆਇਆ। ਕਹਿ ਕੇ ਮਾਂ ਗਲਵੱਕੜੀ ਆਣ ਪਾਈ, ਘਰ ਜਸੋਦਾਂ ਦੇ ਕ੍ਰਿਸ਼ਨ ਮੁਰਾਰ ਆਇਆ। ਅੱਖਾਂ ਖੋਲ੍ਹ ਕੇ ਮੈਣੀ ਨੇ ਵੇਖਿਆ ਜਾਂ, ਸੁੰਜੀ ਗੋਦ ਨੂੰ ਭਾਗ ਦਾ ਤਾਰ ਲਾਇਆ। ਸੀਤਲ ਵੇਖ, ਸੀਤਲ ਵੇਖ ਤੂੰ ਰੰਗ ਪਰਮਾਤਮਾ ਦੇ, ਬਣ ਕੇ ਪੁੱਤ ਤਾਰਨਹਾਰ ਸਿਰਜਣਹਾਰ ਆਇਆ। ਮੈਣੀ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਗੁਜਰੀ ਦਾ ਦੁਲਾਰਾ ਗੋਦੀ ਵਿੱਚ ਬੈਠਾ ਮੁਸਕਰਾ ਰਿਹਾ ਸੀ ਅਤੇ ਕਹਿ ਰਿਹਾ ਸੀ, "ਮਾਂ, ਭੁੱਖ ਲੱਗੀ ਏ, ਕੁਝ ਖਾਣ ਨੂੰ ਦੇ।" ਮੈਣੀ ਵੇਖ ਕੇ ਨਜ਼ਰੋਂ ਨਿਹਾਲ ਹੋ ਗਈ, ਘੁੱਟ ਕੇ ਛਾਤੀ ਨਾਲ ਲਾ ਲਿਆ, ਅੰਦਰ ਬਾਹਰ ਰੱਬ ਵਸ ਗਿਆ।
ਉਹਨੇ ਗੋਲੀ ਨੂੰ ਵਾਜ ਮਾਰ ਕੇ ਕਿਹਾ, "ਮੇਰੇ ਲਾਲ ਪ੍ਰੀਤਮ, ਬਾਲਾ ਪ੍ਰੀਤਮ ਵਾਸਤੇ ਮਠਿਆਈ ਲਿਆਓ।" "ਨਹੀਂ ਮਾਂ, ਜੋ ਪੂਰੀਆਂ ਤੇ ਛੋਲੇ ਤਲ ਕੇ ਅੰਦਰ ਰੱਖੇ ਹਨ, ਉਹ ਖਾਣੇ ਨੇ," ਮੇਰੇ ਦਾਤਾ ਜੀ ਨੇ ਕਿਹਾ। ਇੰਨੀ ਗੱਲ ਸੁਣ ਕੇ ਤਾਂ ਮੈਣੀ ਪ੍ਰੇਮ ਵਿੱਚ ਜਿਉ ਉੱਠੀ। ਚਰਨ ਧੂੜ ਮੱਥੇ ਤੇ ਲਾਈ, ਛੋਲੇ ਤੇ ਪੂਰੀਆਂ ਛਕਾ ਕੇ ਗਦਗਦ ਹੋ ਗਈ। ਇਹ ਹਨ ਪ੍ਰੇਮ ਵਣਜਾਰੇ ਦੇ ਬਾਲਦੇ ਉਹ ਚੋਜ। ਪਟਨੇ ਵਿੱਚ ਮੈਣੀ ਸੰਗਤ ਬੜੀ ਮਸ਼ਹੂਰ ਹੈ। ਸੋ ਅਜੇ ਤੱਕ ਲੰਗਰ ਵੀ ਛੋਲੇ ਪੂਰੀਆਂ ਦਾ ਵਰਤਦਾ ਹੈ। ਸੋ ਇਹ ਹੈ ਰਾਜਾ ਫ਼ਤਿਹ ਚੰਦ ਤੇ ਰਾਣੀ ਮੈਣੀ ਦਾ ਪ੍ਰਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।